ਕਿ ਕੇਂਦਰ ਸਰਕਾਰ ਨੇ ਪਿਛਲੇ ਦਸ ਸਾਲਾਂ ਦੇ ਵਿੱਚ ਪੰਜਾਬ ਨੂੰ ਕੁਝ ਨਹੀਂ ਦਿੱਤਾ। ਪ੍ਰਧਾਨ ਮੰਤਰੀ ਜੀ ਇੱਥੇ ਆ ਰਹੇ ਹੈ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਮੇਰੇ ਤੇ ਨੁਕਤਾਚੀਨੀ ਕਰਨ ਦੀ ਬਜਾਏ ਜਾਂ ਕਾਂਗਰਸ ਨੂੰ ਭੰਡਣ ਦੀ ਬਜਾਏ ਕਿਰਪਾ ਕਰਕੇ ਇਹ ਵੀ ਦੱਸਣ ਕਿ ਉਹਨਾਂ ਨੇ ਦਸ ਸਾਲਾਂ 'ਚ ਪੰਜਾਬ ਨੂੰ ਤੇ ਜਲੰਧਰ ਨੂੰ ਕਿਆ ਦਿੱਤਾ। ਉਹ ਇਹ ਵੀ ਦੱਸਣ ਕਿ ਕਿਉਂ ਉਹ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰਕੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ। ਉਹ ਕਿਰਪਾ ਕਰਕੇ ਇਹ ਵੀ ਦੱਸਣ ਕਿ ਪੰਜਾਬ ਦੇ ਵਿੱਚ ਕਿਹੜਾ ਯੂਨਿਟ ਲਿਆਂਦਾ। ਉਹ ਕਿਰਪਾ ਕਰਕੇ ਇਹ ਵੀ ਦੱਸਣ ਕਿ ਅਸੀਂ ਮਤਾ ਪਾਸ ਕੀਤਾ ਹੋਇਆ ਸੀ ਕਿ ਇੱਥੇ ਦੇ ਏਅਰਪੋਰਟ ਦਾ, ਆਦਮਪੁਰ ਦੇ ਏਅਰਪੋਰਟ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਵੇ। ਮੈਂ ਪ੍ਰਧਾਨ ਮੰਤਰੀ ਤੇ ਉਸ ਦਿਨ ਵਾਸਤੇ ਇਹ ਪੁੱਛਣਾ ਚਾਹੁੰਦਾ ਕਿ ਕਿਉਂ ਉਹਨਾਂ ਨੇ ਇਹ ਸਾਡੀ ਮਤੇ ਨੂੰ ਨਹੀਂ ਮੰਨਿਆ, ਜਦ ਕਿ ਉਹ ਵਿਧਾਨ ਸਭਾ ਦਾ ਮਤਾ ਸੀ, ਅੱਜ ਤੱਕ ਉਸ ਦਾ ਨਾਮ ਨਹੀਂ ਰੱਖਿਆ। ਉਹਦੇ ਕਿਆ ਕਾਰਨ ਹੈ, ਕਿਆ ਉਹਨਾਂ ਦਾ ਵਿਰੋਧ ਹੈ ਗੁਰੂ ਰਵਿਦਾਸ ਜੀ ਦੇ ਨਾਲ? ਮੈਂ ਉਹ ਪੁੱਛਣਾ ਚਾਹੁੰਦਾ, ਕਿਆ ਉਹ ਵਾਲਮੀਕੀ ਦੇ ਨਾਲ ਉਹਨਾਂ ਦਾ ਕਿਆ ਵਿਰੋਧ ਹੈ ਕਿ ਉਹ ਗਰੀਬ ਲੋਕਾਂ ਦਾ ਹਮੇਸ਼ਾ ਵਿਰੋਧ ਕਰਦੇ ਆ? ਸੋ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਕਿਉਂ ਇੱਥੇ ਦੀ ਇੰਡਸਟਰੀ, ਜਿਹੜੀ ਕਿ ਲੈਦਰ ਇੰਡਸਟਰੀ ਬਿਲਕੁਲ ਖਤਮ ਹੋ ਰਹੀ ਹੈ, ਇਹਨਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਹੱਡਾ ਰੋੜੀਆਂ ਖਤਮ ਹੋ ਗਈਆਂ। ਇੱਥੇ ਦੀ ਸਪੋਰਟਸ ਦੀ ਜਿੰਨੀ ਇੰਡਸਟਰੀ ਹੈ, ਇੱਥੇ ਦੀ ਫੋਰਜਿੰਗ ਦੀ ਜਿੰਨੀ ਇੰਡਸਟਰੀ ਹੈ, ਸਾਰੀ ਕੇਂਦਰ ਸਰਕਾਰ ਦੀਆਂ ਮਾੜੀਆਂ ਨੀਤੀਆਂ ਕਰਕੇ ਖਤਮ ਹੋਈ ਹੈ। ਮੈਂ ਇਹ ਮਸਲੇ ਲੈ ਕੇ ਜਾਣਾ ਚਾਹੁੰਦਾ ਉੱਥੇ। ਕਿਉਂ ਸਾਨੂੰ ਜਲੰਧਰ ਨੂੰ ਅੱਜ ਤੱਕ ਏਮਜ਼ ਹਸਪੀਟਲ ਨਹੀਂ ਮਿਲਿਆ, ਜਿਹੜੀ ਕਿ ਹਮੇਸ਼ਾ ਦੀ ਡਿਮਾਂਡ ਹੈ? ਦਸ ਸਾਲਾਂ ਦੇ ਵਿੱਚ ਮੁੱਖ ਮੰਤਰੀ, ਪ੍ਰਧਾਨ ਮੰਤਰੀ ਜੀ ਨੇ ਕਿਉਂ ਇਹਦੇ ਬਾਰੇ ਨਹੀਂ ਸੋਚਿਆ? ਕਿਉਂ ਇੱਥੇ ਕੋਈ ਸਿਵਲ ਦੀ ਯੂਨੀਵਰਸਿਟੀ ਕੇਂਦਰ ਸਰਕਾਰ ਵੱਲੋਂ ਨਹੀਂ ਦਿੱਤੀ ਜਾਂਦੀ? ਮੈਂ ਇਹ ਬੇਨਤੀਆਂ ਕਰਦਾ ਕਿ ਮੁੱਖ ਮੰਤਰੀ ਜੀ ਦਸ ਸਾਲਾਂ ਦਾ ਆਪਣਾ ਰਿਪੋਰਟ ਕਾਰਡ ਵੀ ਜ਼ਰੂਰ ਪੇਸ਼ ਕਰਕੇ ਜਾਣ। ਤੁਹਾਡਾ ਸਾਰਿਆਂ ਦਾ
ਉਹ ਚਾਰ ਸੌ ਪਾਰ ਕਹਿ ਰਹੇ ਜੀ, ਚਾਰ ਸੌ ਪਾਰ ਕਹਿ ਰਹੇ ਜੀ, ਉਹ ਤਾਂ ਵੀ ਇਸ ਵਾਰ ਚਾਰ ਸੌ ਪਾਰ।
Sir sir
ਚਾਰ ਸੌ ਪਾਰ ਹੀ ਹੋਣਾ ਹੈ। ਚਾਰ ਸੌ ਤੱਕ ਅਲਾਇੰਸ ਰਹੇਗਾ, ਚਾਰ ਸੌ ਤੱਕ ਅਲਾਇੰਸ ਦੀਆਂ ਰਹਿਣਗੀਆਂ, ਪਾਰ ਵਾਲੀਆਂ ਉਹਨਾਂ ਦੀਆਂ ਹੋਣਗੀਆਂ ਦੇ ਔਰ ਕਿਸਾਨਾਂ ਦੇ ਨਾਲ ਖੜ੍ਹਿਆ।
ਬਿੱਟੂ ਜੀ ਇਹ ਅਕਸਰ ਕਹਿੰਦੇ ਆ ਕਿ ਉਹਨਾਂ ਨੇ ਬਹੁਤ ਕੁਝ ਦੇ ਕੇ ਜਾਣਾ ਸੀ ਪੰਜਾਬ ਨੂੰ ਤੇ ਇਸੇ ਕਰਕੇ ਉਹ ਦੇ ਨਹੀਂ ਸਕੇ ਪੰਜਾਬ।
ਮੈਂ ਬਿੱਟੂ ਜੀ ਤੇ ਪੁੱਛਣਾ ਚਾਹੁੰਦਾ ਕਿ ਬਾਅਦ ਵਿੱਚ ਪ੍ਰਧਾਨ ਮੰਤਰੀ ਜੀ ਦੇ ਪੈਨ ਦੀ ਸਿਆਹੀ ਮੁੱਕ ਗਈ, ਬਾਅਦ ਵਿੱਚ ਨਹੀਂ ਸੀ ਦੇ ਸਕਦੇ? ਦੋ ਸਵਾ ਦੋ ਸਾਲ ਹੋ ਗਏ ਔਰ ਕਈ ਵਾਰ ਆ ਲਏ, ਉਸ ਤੋਂ ਬਾਅਦ ਵੀ ਅੱਜ ਤੱਕ ਨਹੀਂ ਦਿੱਤਾ। ਕੱਲ੍ਹ ਨੂੰ ਜੇ ਇੱਥੇ ਆ ਕੇ ਕੋਈ ਪ੍ਰੋਮਿਸ ਕਰਦੇ, ਉਹਨਾਂ ਦੀ ਕੋਈ ਕੀਮਤ ਨਹੀਂ। ਜਿਹੜੀ ਪਾਰਟੀ ਨੇ ਦਸ ਸਾਲ ਪੰਜਾਬ ਦਾ ਕੁਝ ਨਹੀਂ ਕੀਤਾ, ਉਹ ਅੱਗੇ ਨੂੰ ਵੀ ਕਰਨ ਨਹੀਂ ਕਰ ਸਕਦੇ। ਇਸ ਕਰਕੇ ਇਹਨਾਂ ਦੇ ਝੂਠੀਆਂ ਕਿਸੇ ਗੱਲਾਂ ਚ ਆਉਣ ਦੀ ਲੋੜ ਨਹੀਂ।
sir sir.